ਉਸ ਵੇਲੇ ਹੈਰਾਨ ਹੋਵੋਗੇ ਕਿ 5 ਕਰੋੜ ਦਾ ਸਾਰਾ ਸਮਾਨ ਲੈ ਕੇ, ਗੱਡੀ ਲੱਦ ਕੇ, ਪੂਰਾ ਪਰਿਵਾਰ ਲਗਾਤਾਰ, ਮੇਰੇ ਖਿਆਲ ਕਿੰਨੇ ਵਿਅਕਤੀ ਨਾਲ ਗਏ, 300-400 ਵਿਅਕਤੀ ਨਾਲ ਗਿਆ ਔਰ ਉੱਥੇ ਜਾ ਕੇ ਹੱਥਾਂ ਨਾਲ ਸੇਵਾ ਕੀਤੀ। ਨਾ ਉੱਥੇ ਕੋਈ ਸਾਨੂੰ ਜਾਣਦਾ ਸੀ, ਨਾ ਕੋਈ ਪਹਿਚਾਣਦਾ ਸੀ। ਇਹ ਹੈ ਮਨੁੱਖਤਾ ਦੀ ਸੇਵਾ, ਇਹ ਹੈ ਸਾਡੇ ਸਮਾਜ ਦੀ ਸੇਵਾ। ਜਿੱਥੇ ਭੀੜ ਬਣੀ, ਉੱਥੇ ਜਾ ਕੇ ਸੇਵਾ 'ਚ ਹਾਜ਼ਰ ਹੋਏ। ਫਿਰ ਮੈਨੂੰ ਇੱਕ ਵਾਰ ਇਹ ਵੀ ਵਾਕਿਆ ਯਾਦ ਹੈ ਕਿ ਸਾਡਾ ਦਸ਼ਮੇਸ਼ ਅਕੈਡਮੀ ਹੈ, ਜਿਹੜੀ ਗੁਰੂ ਗੋਬਿੰਦ ਸਿੰਘ ਦੇ ਨਾਂ ਦੇ ਉੱਤੇ ਬਣਾਈ ਹੋਈ ਅਨੰਦਪੁਰ ਸਾਹਿਬ। ਇੱਕ ਵਾਰੀ ਬਾਦਲ ਸਾਹਿਬ ਕਹਿਣ ਲੱਗੇ ਕਿ ਇਹਨੂੰ ਬੰਦ ਹੀ ਕਰ ਦਈਏ, ਖਰਚਾ ਪੂਰਾ ਨਹੀਂ ਹੋ ਰਿਹਾ। ਸਰਦਾਰ ਦਰਸ਼ਨ ਸਿੰਘ ਜੀ ਕਹਿਣ ਲੱਗੇ, ਕਿੰਨਾ ਕੁ ਖਰਚਾ ਹੁੰਦਾ ਹੈ? ਕਹਿੰਦੇ, ਮੈਨੂੰ ਤੇ ਕਰੋੜਾਂ ਰੁਪਏ ਚਾਹੀਦੇ। ਕਹਿੰਦੇ, ਜੋ ਚਾਹੀਦਾ, ਚੈੱਕ ਕੱਟ ਕੇ ਫੜਾ ਦਿੱਤੇ ਕਿ ਅਕੈਡਮੀ ਨਹੀਂ ਬੰਦ ਹੋਣੀ ਚਾਹੀਦੀ। ਇਹ ਗੁਰੂ ਗੋਬਿੰਦ ਸਿੰਘ ਦੀ ਅਕੈਡਮੀ ਦੇ ਨਾਂ ਤੇ ਹੈ। ਇਹਨੂੰ ਅਸੀਂ ਹਰਗਿਜ਼ ਨਹੀਂ ਬਰਦਾਸ਼ਤ ਕਰ ਸਕਦੇ ਕਿ ਇਸ ਤਰ੍ਹਾਂ ਦੀ ਗੱਲ ਹੋਵੇ। ਮੈਂ ਕਹਿਣ ਤੋਂ ਭਾਵ ਕਿ ਮੈਂ ਉਹਨਾਂ ਸੇਵਾਵਾਂ ਚੋਂ ਸਿਰਫ ਇੱਕ ਦੋ ਗੱਲਾਂ ਤਾਂ ਕੀਤੀਆਂ ਕਿ ਇਹ ਵਿਅਕਤੀ ਨਾ ਇਹਨਾਂ ਨੂੰ ਕਿਸੇ ਗੱਲ ਦੀ ਥੋੜ ਹੈ, ਨਾ ਕਿਸੇ ਦੇ ਮੁਥਾਜੀ ਦੀ ਲੋੜ ਹੈ, ਲੇਕਿਨ ਨਿਸ਼ਕਾਮ ਹੋ ਕੇ ਸੇਵਾ ਵਿੱਚ ਜਦੋਂ ਜੁਟ ਜਾਂਦਾ ਮਨੁੱਖ, ਉਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਸੇ ਕਰਕੇ ਤੇ ਅੱਜ ਜੋ ਮਨ ਦੀ ਅਰਦਾਸ ਕਰਦੇ ਹੈ, ਭਾਵਨਾ ਦੇ ਨਾਲ ਅਰਦਾਸ ਕਰਦੇ ਹੈ, ਉਹ ਪਾਤਸ਼ਾਹ ਅਰਦਾਸ ਪੂਰੀ ਕਰਦੇ ਹੈ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਬਾਪੂ ਜੀ ਦੀ ਬਰਸੀ ਤੇ ਇਕੱਠੇ ਹੋਏ ਆਂ। ਇਹ ਪਰਿਵਾਰ ਨੇ ਸਾਧ ਸੰਗਤ ਜੀ ਬਹੁਤ ਬਹੁਤ ਕੌਮ ਦੀ ਸੇਵਾ ਵੀ ਕੀਤੀ ਹੈ, ਸਮਾਜਿਕ ਤੌਰ ਤੇ ਵੀ ਸੇਵਾ ਕੀਤੀ ਹੈ। ਇਸ ਪਰਿਵਾਰ ਨੇ ਦੇਸ਼ਾਂ ਵਿਦੇਸ਼ਾਂ ਤੱਕ ਬਹੁਤ ਨਾਮ ਬਣਾਇਆ ਹੈ ਆਪਣਾ, ਬਹੁਤ ਸੇਵਾ ਕੀਤੀ। ਅੱਗੇ ਵੀ ਆਸ ਕਰਦੇ ਆਂ ਕਿ ਇਸੇ ਤਰ੍ਹਾਂ ਇਹ ਕੌਮ ਦੀ ਸੇਵਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਪਰਮ ਗੁਰੂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਦਾ, ਹਜ਼ੂਰ ਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ, ਨਾ ਹੀ ਲਫ਼ਜ਼ ਬਣ ਸਕਦੇ ਨੇ।
ਇਹ ਤਾਂ ਬਾਬਾ ਜੀ ਦੀ ਕਿਰਪਾ ਹੈ, ਤੁਹਾਡੀ ਮਿਹਰ ਹੈ। ਤੁਸੀਂ ਹਰ ਸਾਲ, ਤਕਰੀਬਨ 28 ਸਾਲ ਹੋ ਗਏ, ਤੁਸੀਂ ਹਰ ਸਾਲ ਤੁਸੀਂ ਦਰਸ਼ਨ ਦਿੰਦੇ ਹੋ, ਤੁਹਾਡੇ ਕਰਕੇ ਸਾਰਾ ਕੁਝ ਇਹ ਹੈ। ਸੋ ਜਿੰਨਾ ਵੀ ਧੰਨਵਾਦ ਕਰਾਉਣਾ ਥੋੜ੍ਹਾ ਹੈ ਸਾਰੀ ਸੰਗਤ ਦਾ। ਇੰਨੀ ਗਰਮੀ ਦੇ ਵਿੱਚ ਬਾਬਾ ਜੀ ਨੇ ਵੀ ਤਕਲੀਫ ਦਿੱਤੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਤਕਲੀਫ ਦਿੱਤੀ ਹੈ। ਅਸੀਂ ਪ੍ਰਬੰਧ ਨਹੀਂ ਕਰ ਸਕੇ, ਉਸ ਗੱਲ ਦੀ ਵੀ ਮਾਫੀ ਮੰਗਦਾ। ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਔਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ ਹੈ। ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਸਾਰੀ ਸੰਗਤ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।